ਇਹਨਾਂ ਨੂੰ ਆਪ ਦਾ ਮਤਲਬ ਆ ਬਸ ਟਾਈਮ ਦਾ, ਅਸੀਂ ਟਾਈਮ ਨਾਲ ਪਹੁੰਚ ਗਏ, ਅਗਲੇ ਦਾ ਨਹੀਂ ਪਤਾਗਾ ਕੋਈ ਥੱਲੇ ਆ।
ਕਿਉਂ ਖੜੀ ਅੱਗ ਲੱਗ ਗਈ? ਨਹੀਂ, ਮੋਟਰਸਾਈਕਲ ਤੁਸੀਂ ਵੀ ਜਾ ਸਕਦੇ, ਕੋਈ ਨਹੀਂ, ਕੋਈ ਆਪਣੀ ਤੁਸੀਂ ਭਾਈ ਤੁਸੀਂ ਵੱਡੇ ਸਾਹ ਦੇ ਵਿੱਚ ਰਹਿਣਾ ਤੁਸੀਂ ਯਾਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਿਆਕਤ ਆ ਜੀ।
ਡਾਕਟਰ ਜੀ, ਇੱਕ ਘਟਨਾ ਹੋਈ ਹੈ, ਦੁਰਘਟਨਾ ਹੋਈ, ਕੀ ਮਾਮਲਾ ਸਾਰਾ, ਕੀ ਘਟਨਾ ਹੋਈ ਹੈ ਜੀ?
ਇਹ ਬੰਦਾ ਜੀ ਰਾਜੂ ਆ ਜੀ, ਲੰਗਿਆਣੇ ਤੋਂ ਤੜਕੇ ਕੰਮ ਤੇ ਆਉਂਦਾ ਸੀ ਬਾਘੇ ਪੁਰਾਣੇ ਗਿੱਲਾਂ ਨੂੰ। ਇਹ ਬੱਸ ਜੁਝਾਰ ਬੱਸ ਓਵਰਟੇਕ ਕਰਦੀ ਸੀਗੀ ਰੋਂਗ ਸਾਈਡ ਤੇ, ਮੂਹਰਲਾ ਟਾਇਰ ਸਿਰ ਤੋਂ ਤੇ ਲੰਘਾਤਾ।
ਇਹ ਕਿੱਧਰੋਂ ਆ ਰਹੇ ਸੀਗੇ ਜੀ? ਕਿੱਧਰੋਂ?
ਇਹ ਬਾਘੇ ਪੁਰਾਣੇ ਤੋਂ ਇੱਧਰ ਨੂੰ ਆ ਰਿਹਾ ਸੀਗਾ, ਇਹ ਬੱਸ ਇੱਧਰ ਮੋਗੇ ਤੋਂ ਆ ਰਹੀ ਸੀਗੀ।
ਆਮੋ ਸਾਹਮਣੇ ਟੱਕਰ ਹੋਈ, ਕਿੱਦਾਂ ਹੋਈ ਹੈ ਜੀ?
Wrong side ਜੀ, ਰੋਂਗ ਸਾਈਡ।
ਕਿੰਨੀ ਉਮਰ ਸੀ ਮੁੰਡੇ ਦੀ ਜੀ?
30, 35, 30 ਕੁ ਸਾਲ ਦੀ, 35 ਦਾ।
ਵਿਆਹ ਸੀ, ਕੁਆਰਾ?
ਵਿਆਹ, ਦੋ ਬੱਚੇ ਆ ਜੀ।
ਤੇ ਕਿੱਥੇ ਕੰਮ ਕਰਦਾ ਜੀ ਇਹ?
ਇਹ ਲਾਲ ਮਹਿਲ ਚ ਕਰਦਾ ਸੀਗਾ।
ਤੇ ਤੁਸੀਂ ਹੁਣ ਧਰਨਾ ਦਿੱਤਾ ਹੈ, ਕੀ ਮੰਗ ਹੈ ਤੁਹਾਡੀ?
ਇਨਸਾਫ ਚਾਹੀਦਾ ਜੀ ਸਾਨੂੰ ਵੀ ਇਹਨੂੰ ਕੋਈ ਗਰੀਬ ਬੰਦਾ ਇਹ ਕਿੱਥੇ ਜਾਊਗਾ, ਇਹਦੀ ਘਰ ਵਾਲੀ ਇਕੱਲੀ ਰਹਿ ਗਈ ਹੈ।
ਤੇ ਕਿੰਨੇ ਵਜੇ ਦੀ ਘਟਨਾ ਹੈ ਜੀ ਇਹ?
ਇਹ 8:30, 35 40 ਦੀ ਗੱਲ ਹੈ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਸਾਥ?
ਕੁਛ ਨਹੀਂ ਜੀ, ਹਾਲੇ ਤਾਂ ਸਾਨੂੰ ਆਇਆ।
ਉਹ ਤਾਂ ਕਦੇ ਚੱਕ ਲਓ ਇਹਨੂੰ।
12 ਵਜਣ ਵਾਲੇ ਘੰਟੇ ਹੋ ਗਏ, ਕੋਈ ਸੁਣਵਾਈ।
ਮੇਰਾ ਨਾਮ ASI Harpreet Singh ਹੈ।
ਹਰਪ੍ਰੀਤ ਜੀ, ਇੱਕ ਐਕਸੀਡੈਂਟ ਹੋਇਆ, ਕੀ ਘਟਨਾ ਹੋਈ ਹੈ ਸਰ, ਕਿੰਨੇ ਵਜੇ ਦੀ ਘਟਨਾ ਹੈ?
ਮੈਂ ਜੀ ਆਪਣਾ ਸਾਡਾ ਰੂਟ ਨੰਬਰ ਹੈਗਾ 92105, ਪੰਜ ਗਰਾਈ ਹੱਦ ਤੋਂ ਲੈ ਕੇ ਮੋਗੇ ਬਾਈਪਾਸ ਤੋਂ ਗਾਂਹ ਤੱਕ ਚੱਲਦਾ। ਇਹ ਸਾਨੂੰ ਮੁੰਸ਼ੀ ਨੇ ਇਤਲਾਹ ਦਿੱਤੀ ਸੀ ਵੀ ਇੱਥੇ ਐਕਸੀਡੈਂਟ ਹੋਇਆ ਪਿਆ ਤੇ ਅਸੀਂ ਆ ਕੇ ਦੇਖਿਆ, ਬੰਦਾ ਪਹਿਲਾਂ ਮਰਿਆ ਪਿਆ ਸੀਗਾ, ਬੱਸ ਉੱਥੇ ਹੀ ਖੜੀ ਸੀ ਜਿੱਥੇ ਮਾੜੀ ਉਰੋਂ। ਤੇ ਇਹ ਐਕਸੀਡੈਂਟ ਬਾਰੇ ਤਾਂ ਫਿਰ ਮੌਕੇ ਤੇ ਅਸੀਂ ਤਾਂ ਹੈ ਨਹੀਂ ਸੀਗੇ ਜੀ। ਸਾਡੇ ਆਉਣ ਤੋਂ ਪਹਿਲਾਂ ਹੀ ਇਹ ਸਾਰਾ ਕਾਰਵਾਈ ਹੋਈ। ਉਦੋਂ ਮੁੜ ਕੇ ਆਈਓ ਸਾਹਿਬ ਆ ਗਏ, ਉਹਨਾਂ ਨੇ ਸਾਰੀ ਕਾਰਵਾਈ ਕੀਤੀ।
ਕਿੰਨੇ ਵਜੇ ਦੀ ਘਟਨਾ ਹੈ ਜੀ ਇਹ?
ਇਹ ਕਰੀਬ ਹੋਊਗੀ 8 ਵਜੇ ਦੀ।
ਤੇ ਕਿਸ ਤਰ੍ਹਾਂ ਨਾਲ ਹੋਈ ਘਟਨਾ ਹੈ, ਪਤਾ ਲੱਗ ਸਕੇ?
ਇਹ ਹਾਂ, ਇਹ ਬੱਸ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜੀ।
ਤੇ ਇਹ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਬੰਦਾ ਜੀ?
ਹਾਲੇ ਤੱਕ ਮੈਨੂੰ ਨਹੀਂ ਇੰਨਾ ਕੁਝ ਪਤਾ ਲੱਗਾ। ਉਹ ਇੱਥੇ ਗੱਲਾਂ ਕਰੀ ਜਾਂਦੇ ਵੀ ਲੰਗੇਆਣੇ ਦਾ, ਲੰਗੇਆਣੇ ਦਾ, ਨਵੇਂ ਦਾ ਤੇ ਪੁਰਾਣੇ ਦਾ, ਇਸ ਤਰ੍ਹਾਂ ਗੱਲ ਕਰਦੇ।
ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ, ਬੱਸ ਕਿੱਧਰੋਂ ਆ ਰਹੀ ਸੀ?
ਕੁਛ ਨਹੀਂ, ਅਸੀਂ ਪੁੱਛ ਪੜਤਾਲ ਕੀਤੀ। ਇਹਨਾਂ ਦੀ ਆਈਓ ਦਾ ਜਿਹੜਾ ਕੰਮ ਹੁੰਦਾ ਉਹ ਵੱਖਰਾ ਹੁੰਦਾ ਜੀ, ਉਹ ਆਈਓ ਸਾਹਿਬ ਕਰਨਗੇ ਸਾਰੀ ਕਾਰਵਾਈ। ਜਿਹੜਾ ਥਾਣਾ ਬਾਘਾ ਪੁਰਾਣਾ ਟੀਮ ਆ ਗਈ, ਉਹਦੇ ਨਾਲ ਦੀ ਨਾਲ ਆ ਗਈ ਤੇ ਅਸੀਂ ਟ੍ਰੈਫਿਕ ਕੰਟਰੋਲ ਕੀਤਾ। ਉਹ ਟ੍ਰੈਫਿਕ ਬਾਘੇ ਪੁਰਾਣੇ ਕਾਫੀ ਕੰਟਰੋਲ ਕਰਨਾ ਪੈਂਦਾ ਜੀ, ਟ੍ਰੈਫਿਕ ਦੀ ਬਹੁਤ ਸਮੱਸਿਆ ਹੁੰਦੀ ਹੈ, ਤਾਂ ਕਰਕੇ ਵੀ ਟ੍ਰੈਫਿਕ ਦੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਹੈ।